ਹਾਂਜੀ, ਇਹ ਜੀ ਡੱਟਸਨ ਦੀ ਰੈਡੀਗੋ। ਮਿਸਤਰੀ ਨੇ silencer ਤੇ ਜੁਗਾੜ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਹ ਅੰਦਰੋਂ ਫਿਲਟਰ ਟੁੱਟ ਜਾਂਦਾ ਜੀ, ਤਾਂ ਕਰਕੇ ਢੱਕਣ ਤੇ ਜ਼ੋਰ ਪੈਂਦਾ ਤੇ ਢੱਕਣ ਕੋਲੋਂ ਵੀ ਟੁੱਟ ਗਿਆ। ਇਹ ਜੁਗਾੜ ਚੱਲਦੇ ਨਹੀਂ ਹੁੰਦੇ, ਇੱਦਾਂ ਦੇ ਜੁਗਾੜ ਨਾ ਕਰਾਇਆ ਕਰੋ ਵੀਰੇ। ਦੇਖੋ ਕਿੰਨੀ ਮੋਟੀ ਐਮਸੀਲ ਥੱਪੀ ਵੀ ਆ, ਇੱਦਾਂ ਦੇ ਜੁਗਾੜ ਨਹੀਂ ਚੱਲਦੇ ਹੁੰਦੇ ਤੇ ਆਪਣਾ ਅੰਦਰੋਂ ਫਿਲਟਰ ਗਲ ਜਾਂਦੇ ਆ, ਢੱਕਣ ਤੋਂ ਤਾਂ ਟੁੱਟਦਾ ਜੀ, ਜਾਂ ਅੰਦਰੋਂ ਟੁੱਟ ਜਾਂਦਾ ਜਾਂ ਗਲ ਜਾਂਦਾ। ਹੁਣ ਆਪਾਂ ਇਹਦਾ ਕੰਪਲੀਟ silencer fitting ਕੀਤਾ ਜੀ, ਕਸਟਮਾਈਜ਼ ਢੋਲਕੀ ਤਿਆਰ ਕੀਤੀ ਹੈ ਜੀ। ਆ ਛੋਟੀ ਢੋਲਕੀ ਜਿਹੜੀ ਦਿਖ ਰਹੀ ਆ, ਤੇ ਪਾਈਪਾਂ ਵਗੈਰਾ ਸਾਰੀਆਂ ਤਿਆਰ ਕਰਕੇ ਸਾਰਾ ਫਿਟਿੰਗ ਕਰਕੇ ਦਿੱਤਾ। Last tail pipe, stock muffler ਹੋ ਗਿਆ ਤੇ ਫਰੰਟ ਆਪਣੀ ਛੋਟੀ ਢੋਲਕੀ ਤੇ ਫਲੈਂਜ ਤੱਕ ਆਪਾਂ ਸਾਰਾ ਕੰਪਲੀਟ ਲਾਇਆ। ਤੇ ਗੱਡੀ ਸਟਾਰਟ ਖੜੀ ਆ ਜੀ ਤੇ ਬਿਲਕੁਲ ਸਾਇਲੈਂਟ।